ਦਾ ਰੱਖ ਜ਼ਿੰਦਗੀ ਦਾ ਦੁੱਧ ਰੱਖ ਮੱਠੇ ਮੱਠੇ ਸੇਕ ਤੇ।
ਤੇ।
ਜ਼ਿੰਦਗੀ ਦਾ ਦੁੱਧ ਰੱਖ ਮੱਠੇ ਮੱਠੇ ਸੇਕ ਤੇ, ਭਾਂਡਾ ਖਾਲੀ, ਸੌਰੀ।
ਲੱਗ ਜਾ ਖਿਸਕ।
ਜ਼ਿੰਦਗੀ ਦਾ ਦੁੱਧ ਰੱਖ ਮੱਠੇ ਮੱਠੇ ਸੇਕ ਤੇ, ਭਾਂਡਾ ਖਾਲੀ ਹੋ ਨਾ ਜਾਏ ਇੱਕੋ ਹੀ ਉਛਾਲ ਵਿੱਚ। ਅੱਜ ਦੀ ਜੀ ਅ, ਰਚਨਾ ਵਾ ਕਿ ਜਿੱਥੇ ਥੋੜਾ ਜਿਹਾ ਧਿਆਨ ਹੀ ਦੇਣ ਸਾਡੀਆਂ ਕੁੜੀਆਂ ਵੀ, ਤੇ ਇਹਨਾਂ ਵਾਸਤੇ ਹੀ ਇਹ ਰਚਨਾ ਵਾ ਕਿ ਸਵੇਰ ਸਵੇਰੇ ਅੰਮ੍ਰਿਤ ਵੇਲੇ ਉੱਠ ਸੰਵਿਧਾਨ ਨੂੰ ਪੜ੍ਹਿਆ ਕਰ।
ਹੂੰ ਓਏ।
ਸਵੇਰ ਸਵੇਰੇ ਅੰਮ੍ਰਿਤ ਵੇਲੇ ਉੱਠ ਸੰਵਿਧਾਨ ਨੂੰ ਪੜ੍ਹਿਆ ਕਰ, ਨਾ ਹੱਕ ਮਿਲਦੇ ਮਜ਼ਲੂਮਾਂ ਨੂੰ, ਤੂੰ ਹੱਕਾਂ ਖਾਤਰ ਲੜਿਆ ਕਰ।
ਲੜਿਆ ਕਰ, ਕੀ ਬਾਤ ਹੈ।
ਨਾ ਹੱਕ ਮਿਲਦੇ ਮਜ਼ਲੂਮਾਂ ਨੂੰ, ਤੂੰ ਹੱਕਾਂ ਖਾਤਰ ਲੜਿਆ ਕਰ। ਤੇ ਹੁਸਨ ਸ਼ਿੰਗਾਰ ਹੈ ਗਹਿਣਾ ਤੇਰਾ, ਇਹ ਸਦਾ ਹੀ ਰਹਿਣਾ ਤੇਰਾ।
ਓਹੋ।
ਹੁਸਨ ਸ਼ਿੰਗਾਰ ਹੈ ਗਹਿਣਾ ਤੇਰਾ, ਇਹ ਸਦਾ ਹੀ ਰਹਿਣਾ ਤੇਰਾ। ਜੁਗਨੂਆਂ ਪਿੱਛੇ ਭੱਜ ਨਾ ਬਹੁਤਾ, ਤਪਦੇ ਸੂਰਜ ਫੜਿਆ ਕਰ। ਤੇ ਸਮਝ ਨਾ ਖੁਦ ਨੂੰ ਅਬਲਾ ਨਾਰੀ, ਸਮਝ ਨਾ ਖੁਦ ਨੂੰ ਅਬਲਾ ਨਾਰੀ, ਅੰਬਰਾਂ ਤੱਕ ਹੁਣ ਲਾ ਉਡਾਰੀ।
ਹੂੰ
ਤੇ ਹੱਥੀਂ ਤੋੜ ਕੇ ਚੰਨ ਸਿਤਾਰੇ ਆਪਣੇ ਮੱਥੇ ਜੜਿਆ ਕਰ। ਤੇ ਬਾਬਾ ਸਾਹਿਬ ਨੂੰ ਸਜਦਾ ਕਰਕੇ ਰੱਖ ਜਨੂਨ ਨੂੰ ਸੀਨੇ ਭਰ ਕੇ। ਬਾਬਾ ਸਾਹਿਬ ਨੂੰ ਸਜਦਾ ਕਰਕੇ ਰੱਖ ਜਨੂਨ ਨੂੰ ਸੀਨੇ ਭਰ ਕੇ, ਬਣ ਕੇ ਦਸ ਸਵਿਤਰੀ ਬਾਈ, ਬਣ ਕੇ ਦਸ ਸਵਿਤਰੀ ਬਾਈ, ਖਾਬ ਸੁਨਹਿਰੇ ਘੜਿਆ ਕਰ।
ਹੂੰ
ਸੁਬਹ ਸਵੇਰੇ ਅੰਮ੍ਰਿਤ ਵੇਲੇ ਉੱਠ ਸੰਵਿਧਾਨ ਨੂੰ ਪੜ੍ਹਿਆ ਕਰ, ਨਾ ਹੱਕ ਮਿਲਦੇ ਮਜ਼ਲੂਮਾਂ ਨੂੰ, ਤੂੰ ਹੱਕਾਂ ਖਾਤਰ ਲੜਿਆ ਕਰ।